ਤਰਨਤਾਰਨ ਵਿਧਾਨ ਸਭਾ ਦੇ ਕੋ ਕਨਵੀਨਰ ਮੇਰੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਰਾਣਾ ਗੁਲਬੀਰ ਜੀ ਦਾ, ਕਿ ਜਿਨ੍ਹਾਂ ਦੀ ਪ੍ਰੇਰਨਾ ਸਦਕਾ ਅੱਜ ਵਿਧਾਨ ਸਭਾ ਤਰਨਤਾਰਨ ਦੇ ਅਹੁਦੇਦਾਰਾਂ ਦੀ ਬੈਠਕ ਕੀਤੀ ਜਾ ਰਹੀ ਹੈ। ਤੇ ਅੱਜ ਮੈਂ ਉਤਰ ਕੇ ਆਪਣੇ ਸਾਰੇ ਵਰਕਰਾਂ ਨੂੰ ਮਿਲਣ ਹੀ ਲੱਗਾ, ਤੇ ਮਿਲਣ ਤੋਂ ਪਹਿਲਾਂ ਕਿ ਇੱਕ ਜਿਹੜੀ ਛੋਟੀ ਜਿਹੀ ਸੰਗਠਨਾਤਮਕ ਬੈਠਕ ਹੈ, ਉਹ ਵੀ ਤੁਹਾਡੇ ਸਾਹਮਣੇ ਅੱਜ ਰੈਲੀ ਦਾ ਰੂਪ ਧਾਰਨ ਕਰ ਰਹੀ ਹੈ। ਤੇ ਇਹ ਤੋਂ ਅਨੁਮਾਨ ਤੁਸੀਂ ਆਪ ਹੀ ਲਾ ਲਓ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਕਿੰਨਾ ਲੋਕਾਂ ਦਾ ਉਤਸ਼ਾਹ ਹੈ। ਹੁਣ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਕਿ ਹਰ ਕਸਬੇ 'ਚ, ਹਰ ਪਿੰਡ ਦੇ ਵਿੱਚ ਜਿਹੜਾ ਕਮਲ ਦਾ ਫੁੱਲ ਹੈ ਉਹ ਖਿਲਣ ਤੋਂ ਰੋਕ ਸਕਦਾ। ਇਹ ਲੋਕ ਆਮ ਆਮ ਕਹਿ ਕੇ ਆਏ ਸੀ ਕਿ ਅਸੀਂ ਤੁਹਾਡੇ ਵਿੱਚੋਂ ਆ, ਤੁਹਾਡੇ ਪਰਿਵਾਰਾਂ ਚੋਂ ਆ, ਤੇ ਮੈਨੂੰ ਤਾਂ ਇਹ ਗੱਲ ਸਮਝ ਨਹੀਂ ਆਉਂਦੀ ਕਿ ਅੱਜ ਇਹਨਾਂ ਨੂੰ ਲੋਕ ਸਭਾਵਾਂ ਦੇ ਵਿੱਚ ਉਤਾਰਨ ਵਾਸਤੇ ਆਮ ਆਦਮੀ ਲੱਭਾ ਹੀ ਨਹੀਂ, ਇਹਨਾਂ ਸਾਰੇ ਖਾਸ ਹੀ ਉਤਾਰ ਦਿੱਤੇ ਜੀ। ਆ ਤੁਹਾਡੇ ਸਾਹਮਣੇ ਆ, ਲੋਕ ਇਹਨਾਂ ਨੂੰ ਬੜੀ ਚੰਗੀ ਤਰ੍ਹਾਂ ਸਮਝ ਚੁੱਕੇ ਆ। ਆ ਲੋਕ ਸਭਾ ਵੋਟਾਂ ਦੇ ਵਿੱਚ ਵੀ ਆ ਝਾੜੂ ਦਾ ਤੀਲਾ ਤੀਲਾ ਕਰਨ ਨੂੰ ਲੋਕ ਤਿਆਰ ਬੈਠੇ ਆ, ਤੇ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਆ ਤੁਹਾਨੂੰ ਪਿੰਡ ਪਿੰਡ, ਮੁਹੱਲਿਆਂ 'ਚ, ਸ਼ਹਿਰਾਂ 'ਚ ਖਿਲਦਾ ਨਜ਼ਰ ਆਊਗਾ। ਤਰਨਤਾਰਨ ਵਿਧਾਨ ਸਭਾ ਦੇ ਕੋ ਕਨਵੀਨਰ ਮੇਰੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਰਾਣਾ ਗੁਲਬੀਰ ਜੀ ਦਾ, ਕਿ ਜਿਨ੍ਹਾਂ ਦੀ ਪ੍ਰੇਰਨਾ ਸਦਕਾ ਅੱਜ ਵਿਧਾਨ ਸਭਾ ਤਰਨਤਾਰਨ ਦੇ ਅਹੁਦੇਦਾਰਾਂ ਦੀ ਬੈਠਕ ਕੀਤੀ ਜਾ ਰਹੀ ਹੈ। ਤੇ ਅੱਜ ਮੈਂ ਉਤਰ ਕੇ ਆਪਣੇ ਸਾਰੇ ਵਰਕਰਾਂ ਨੂੰ ਮਿਲਣ ਹੀ ਲੱਗਾ, ਤੇ ਮਿਲਣ ਤੋਂ ਪਹਿਲਾਂ ਕਿ ਇੱਕ ਜਿਹੜੀ ਛੋਟੀ ਜਿਹੀ ਸੰਗਠਨਾਤਮਕ ਬੈਠਕ ਹੈ, ਉਹ ਵੀ ਤੁਹਾਡੇ ਸਾਹਮਣੇ ਅੱਜ ਰੈਲੀ ਦਾ ਰੂਪ ਧਾਰਨ ਕਰ ਰਹੀ ਹੈ। ਤੇ ਇਹ ਤੋਂ ਅਨੁਮਾਨ ਤੁਸੀਂ ਆਪ ਹੀ ਲਾ ਲਓ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਕਿੰਨਾ ਲੋਕਾਂ ਦਾ ਉਤਸ਼ਾਹ ਹੈ। ਹੁਣ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਕਿ ਹਰ ਕਸਬੇ 'ਚ, ਹਰ ਪਿੰਡ ਦੇ ਵਿੱਚ ਜਿਹੜਾ ਕਮਲ ਦਾ ਫੁੱਲ ਹੈ ਉਹ ਖਿਲਣ ਤੋਂ ਰੋਕ ਸਕਦਾ। ਇਹ ਲੋਕ ਆਮ ਆਮ ਕਹਿ ਕੇ ਆਏ ਸੀ ਕਿ ਅਸੀਂ ਤੁਹਾਡੇ ਵਿੱਚੋਂ ਆ, ਤੁਹਾਡੇ ਪਰਿਵਾਰਾਂ ਚੋਂ ਆ, ਤੇ ਮੈਨੂੰ ਤਾਂ ਇਹ ਗੱਲ ਸਮਝ ਨਹੀਂ ਆਉਂਦੀ ਕਿ ਅੱਜ ਇਹਨਾਂ ਨੂੰ ਲੋਕ ਸਭਾਵਾਂ ਦੇ ਵਿੱਚ ਉਤਾਰਨ ਵਾਸਤੇ ਆਮ ਆਦਮੀ ਲੱਭਾ ਹੀ ਨਹੀਂ, ਇਹਨਾਂ ਸਾਰੇ ਖਾਸ ਹੀ ਉਤਾਰ ਦਿੱਤੇ ਜੀ। ਆ ਤੁਹਾਡੇ ਸਾਹਮਣੇ ਆ, ਲੋਕ ਇਹਨਾਂ ਨੂੰ ਬੜੀ ਚੰਗੀ ਤਰ੍ਹਾਂ ਸਮਝ ਚੁੱਕੇ ਆ। ਆ ਲੋਕ ਸਭਾ ਵੋਟਾਂ ਦੇ ਵਿੱਚ ਵੀ ਆ ਝਾੜੂ ਦਾ ਤੀਲਾ ਤੀਲਾ ਕਰਨ ਨੂੰ ਲੋਕ ਤਿਆਰ ਬੈਠੇ ਆ, ਤੇ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਆ ਤੁਹਾਨੂੰ ਪਿੰਡ ਪਿੰਡ, ਮੁਹੱਲਿਆਂ 'ਚ, ਸ਼ਹਿਰਾਂ 'ਚ ਖਿਲਦਾ ਨਜ਼ਰ ਆਊਗਾ। ਤਰਨਤਾਰਨ ਵਿਧਾਨ ਸਭਾ ਦੇ ਕੋ ਕਨਵੀਨਰ ਮੇਰੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਰਾਣਾ ਗੁਲਬੀਰ ਜੀ ਦਾ, ਕਿ ਜਿਨ੍ਹਾਂ ਦੀ ਪ੍ਰੇਰਨਾ ਸਦਕਾ ਅੱਜ ਵਿਧਾਨ ਸਭਾ ਤਰਨਤਾਰਨ ਦੇ ਅਹੁਦੇਦਾਰਾਂ ਦੀ ਬੈਠਕ ਕੀਤੀ ਜਾ ਰਹੀ ਹੈ। ਤੇ ਅੱਜ ਮੈਂ ਉਤਰ ਕੇ ਆਪਣੇ ਸਾਰੇ ਵਰਕਰਾਂ ਨੂੰ ਮਿਲਣ ਹੀ ਲੱਗਾ, ਤੇ ਮਿਲਣ ਤੋਂ ਪਹਿਲਾਂ ਕਿ ਇੱਕ ਜਿਹੜੀ ਛੋਟੀ ਜਿਹੀ ਸੰਗਠਨਾਤਮਕ ਬੈਠਕ ਹੈ, ਉਹ ਵੀ ਤੁਹਾਡੇ ਸਾਹਮਣੇ ਅੱਜ ਰੈਲੀ ਦਾ ਰੂਪ ਧਾਰਨ ਕਰ ਰਹੀ ਹੈ। ਤੇ ਇਹ ਤੋਂ ਅਨੁਮਾਨ ਤੁਸੀਂ ਆਪ ਹੀ ਲਾ ਲਓ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਕਿੰਨਾ ਲੋਕਾਂ ਦਾ ਉਤਸ਼ਾਹ ਹੈ।
ਹੁਣ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਕਿ ਹਰ ਕਸਬੇ 'ਚ, ਹਰ ਪਿੰਡ ਦੇ ਵਿੱਚ ਜਿਹੜਾ ਕਮਲ ਦਾ ਫੁੱਲ ਹੈ ਉਹ ਖਿਲਣ ਤੋਂ ਰੋਕ ਸਕਦਾ। ਇਹ ਲੋਕ ਆਮ ਆਮ ਕਹਿ ਕੇ ਆਏ ਸੀ ਕਿ ਅਸੀਂ ਤੁਹਾਡੇ ਵਿੱਚੋਂ ਆ, ਤੁਹਾਡੇ ਪਰਿਵਾਰਾਂ ਚੋਂ ਆ, ਤੇ ਮੈਨੂੰ ਤਾਂ ਇਹ ਗੱਲ ਸਮਝ ਨਹੀਂ ਆਉਂਦੀ ਕਿ ਅੱਜ ਇਹਨਾਂ ਨੂੰ ਲੋਕ ਸਭਾਵਾਂ ਦੇ ਵਿੱਚ ਉਤਾਰਨ ਵਾਸਤੇ ਆਮ ਆਦਮੀ ਲੱਭਾ ਹੀ ਨਹੀਂ, ਇਹਨਾਂ ਸਾਰੇ ਖਾਸ ਹੀ ਉਤਾਰ ਦਿੱਤੇ ਜੀ। ਆ ਤੁਹਾਡੇ ਸਾਹਮਣੇ ਆ, ਲੋਕ ਇਹਨਾਂ ਨੂੰ ਬੜੀ ਚੰਗੀ ਤਰ੍ਹਾਂ ਸਮਝ ਚੁੱਕੇ ਆ। ਆ ਲੋਕ ਸਭਾ ਵੋਟਾਂ ਦੇ ਵਿੱਚ ਵੀ ਆ ਝਾੜੂ ਦਾ ਤੀਲਾ ਤੀਲਾ ਕਰਨ ਨੂੰ ਲੋਕ ਤਿਆਰ ਬੈਠੇ ਆ ਤੇ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਹੈ ਤੁਹਾਨੂੰ ਪਿੰਡ ਪਿੰਡ, ਮੁਹੱਲਿਆਂ 'ਚ, ਸ਼ਹਿਰਾਂ 'ਚ ਖਿਲਦਾ ਨਜ਼ਰ ਆਊਗਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।